ਦੀ ਵਿਆਹ ਕਰਾਏ ਜਾ ਰਹੇ ਆ ਨਕਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰੰਥੀ ਲਿਆਂਦਾ ਇਹਨਾਂ ਨੇ 1000 ਰੁਪਏ ਦਿਹਾੜੀ ਪਰ ਹੈ ਸਾਡੇ ਹੀ ਬੰਦੇ ਲੱਗੇ ਵੇਖਣ ਹਜ਼ਾਰ ਹਜ਼ਾਰ ਪਰ ਆਪਣੇ ਗੁਰੂਦਾਨ ਨੂੰ ਦੇਖ ਰਹੇ ਵੀ ਸੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ ਹੈ ਅੱਗੇ ਖੜੇ ਕੌਣ ਆ ਕੇ ਸਿੰਘ ਸਰਦਾਰ ਉਹ ਡਿਊਟੀ ਵਾਲੇ ਖੜੇ ਆ ਮੁੰਡੇ ਸਿਕਿਉਰਟੀ ਵਾਲੇ ਸਿਕਿਉਰਟੀ ਵਾਲੇ ਉਹ ਵੀ ਸਿੰਘ ਸਰਦਾਰ ਕਰੋ ਜੀ ਉਹਦੇ ਸਾਹਮਣੇ ਹਾਂਜੀ ਇਹ ਜਿਹੜਾ ਚੌਰ ਸਾਹਿਬ ਆਏ ਵੀ ਤੁਸੀਂ ਦੇਖਿਆ ਵਾਲੀ ਉਹ ਉਸੇ ਕਰ ਰਹੇ ਸੀ ਉਹ ਨਕਲੀ ਗੁਰੂ ਸਾਹਿਬ ਬਣਾ ਕੇ ਉਹ ਤੇ ਲੱਗੇ ਸੀ ਕੰਮ ਕਿੰਨੇ ਬੰਦੇ ਤੁਸੀਂ ਮੌਕੇ ਤੇ ਜਿਹੜੇ ਦੇਖੇ ਸੀ ਇਹਦੇ ਕਿੰਨੇ ਬੰਦੇ ਸੀ ਆ ਦੇਖੋ ਵੀਡੀਓ ਹੈਗੀ ਜੀ ਮੈਂ ਬਾਅਦ ਵਿੱਚ ਦਿਖਾ ਲਵਾਂ ਜੀ ਤੁਹਾਨੂੰ ਠੀਕ ਸਭ ਕੁਝ ਸਬੂਤ ਆ ਉਹ ਨਹੀਂ ਹਾਂ ਜੀ ਬਾਬਾ ਜੀ ਕੀ ਪ੍ਰੋਸੈਸ ਦਿੱਤਾ ਪੁਲਿਸ ਨੇ ਤੁਹਾਨੂੰ ਸਾਨੂੰ ਬਾਹਰ ਵੀ ਕੋਈ ਚੌਰ ਸਾਹਿਬ ਹੈ ਜੀ ਸਾਨੂੰ ਪ੍ਰਸ਼ਾਸਨ ਨੇ ਪ੍ਰੋਸੈਸ ਦਿੱਤਾ ਹੈ ਕਹਿੰਦੇ ਵੀ ਜੋ ਉਹਦਾ ਮੈਨੇਜਮੈਂਟ ਹੈ ਜੋ ਵੀ ਉਹਦਾ ਡਾਇਰੈਕਟਰ ਹੈ ਉਸ ਜਗਾ ਦਾ ਵੀ ਉਹਨੂੰ ਅਸੀਂ ਬੁਲਾਵਾਂਗੇ ਸਾਡੇ ਉਹਨਾਂ ਨੇ ਨਾਮ ਨੰਬਰ ਲਿਖ ਲਏ ਆ ਜੀ ਤੁਸੀ ਤੁਹਾਨੂੰ ਇੱਥੇ ਬੁਲਾਵਾਂਗੇ ਉਸ ਤੋਂ ਬਾਅਦ ਜੋ ਵੀ ਬਣਦਾ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਅੱਛਾ ਕੀ ਬ੍ਰੋ ਵੀ ਇਹ ਹੀ ਤਾਂ ਕਦੋਂ ਦਾ ਟਾਈਮ ਦਿੱਤਾ ਉਹਨਾਂ ਨੇ। ਉਹ ਕਹਿੰਦੇ ਵੀ ਸ਼ਾਮ ਨੂੰ ਅਗਰ ਸ਼ਾਮ ਨੂੰ ਹੈ ਤਾਂ ਸ਼ਾਮ ਨੂੰ ਨਹੀਂ ਤਾਂ ਸਵੇਰੇ ਤੁਹਾਨੂੰ ਬੁਲਾਇਆ ਜਾਊਗਾ ਜੀ। ਕੀ ਕਾਰਵਾਈ ਦੀ ਮੰਗ ਕਰਦੇ ਆਪਾਂ? ਅਸੀਂ ਕਾਰਵਾਈ ਨਾਲ ਪਰਚਾ ਕਰਾਉਣਾ ਜੀ। ਇਹ ਜਿਹੇ ਕਾਰਜ ਕੱਲ੍ਹ ਨੂੰ ਫੇਰ ਕਰਨਗੇ। ਅਸੀਂ ਉਹ ਜਗ੍ਹਾ ਤੇ ਘੋੜੇ ਬੰਨ੍ਹ ਲੈਣੇ ਆ। ਪਰਚਾ ਕਿੱਥੇ ਕਰਾਉਣਾ ਜੀ? ਜਿਹੜਾ ਵੀ ਉੱਥੇ ਜੋ ਵੀ ਨਾ ਮੇਨ ਡਾਇਰੈਕਟਰ ਆ ਜੀ ਜਿਹੜਾ ਮੇਨ ਮੈਨੇਜਮੈਂਟ ਦਾ ਡਾਇਰੈਕਟਰ ਆ ਉਹਦੇ ਪਰਚਾ ਕਰਾਉਣਾ। ਨਾ ਜਿਹੜਾ ਉੱਥੇ ਤਾਂ ਪਿਆ ਦੇ ਮੈਨੇਜਰ ਕਰਾਂ ਤੈਨਾਂ ਜਿਹੜਾ ਕਿ ਨਕਲੀ ਗੁਰਦੁਆਰਾ ਬਣਾ ਕੇ ਕੋਈ ਸ਼ੂਟਿੰਗ ਸਾਡੇ ਦਾ ਰਵਾਜ ਚੱਲਿਆ ਨਾਂਮ ਸੁਣ ਕੇ ਹੀ ਆਏ ਹੋਏ ਤੇ ਸ਼ੂਟਿੰਗ માં ਵੀ ਕਾਫੀ ਤਬੀਨਰ ਗਿਆ ਜਿੱਥੇ ਕਹਿਣਾ ਚਾਹੁੰਦੇ ਕਿ ਮਸਲਾ ਇਹ ਜੀ ਸਾਰਾ ਇੱਕ ਇੰਸੀਡੈਂਟ ਵੀ ਸਾਡੇ ਧਿਆਨ ਚ ਆਇਆ ਜਿੱਥੇ ਲੋਕਲ ਏਰੀਆ ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ ਇਸ ਵਿੱਚ ਕੁਝ ਨੰਗ ਸਿੰਘ ਵੀ ਹਾਜ਼ਰ ਸਨ ਉਹਨਾਂ ਵੱਲੋਂ ਉੱਥੇ ਵਿਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਅਨੰਦਕਾਰ ਹੋ ਰਹੇ ਨੇ ਤੇ ਮਾਨ ਮਰਿਆਦਾ ਦੀ ਜਿਹੜੀ ਆ ਉਹ ਉਹਨਾਂ ਨੂੰ ਮਾਨ ਮਰਿਆਦਾ ਭੰਗ ਹੋ ਗਈ। ਉਸ ਦੇ ਸਬੰਧ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਜਿਹੜਾ ਆਪਸ ਥੋੜੀ ਬਹੁਤ ਅਨਬਣ ਹੋਈ ਉਸ ਤੋਂ ਬਾਅਦ ਅਸੀਂ ਥਾਣੇ 'ਚ ਜਾ ਕੇ ਇੱਥੇ ਦੋਨਾਂ ਪਾਰਟੀਆਂ ਇੱਥੇ ਆ ਗਈਆਂ ਦੋਨਾਂ ਦੀ ਅਸੀਂ ਗੱਲਬਾਤ ਸੁਣੀ। ਗੱਲਬਾਤ ਸੁਣ ਕੇ ਦੋਨਾਂ ਦੀ ਆਪਦੀ ਆਪਦੀ ਜਿਹੜੀਆਂ ਉਹਨਾਂ ਦੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ ਤੇ ਅਥਾਰਟੀਟਿਵ ਤੌਰ ਤੇ ਕੱਲ ਤੱਕ ਸਬਤ ਹੋਈਆਂ ਹੋਰ ਆਪਣਾ ਐਸਜੀਪੀਸੀ ਤੋਂ ਇਸ ਚੀਜ਼ ਦੀ ਕਲੀਅਰਿਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਆ ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ 'ਚ ਦੇ ਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ ਹੋ ਕੇ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਜਿਹੜਾ ਉਹ ਆਪਣਾ ਆਪ ਦੀ ਕਾਰਵਾਈ ਕਰ ਸਕਦੇ ਨੇ ਠੀਕ ਹੈ ਪਤਾ ਲੱਗਿਆ ਉੱਥੇ ਕੁੱਤਨਾਰ ਦੀ ਕੀ ਗੱਲ ਹੋ ਰਹੀ ਹੈ ਦੇਖੋ ਜੀ ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਆ ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਅਸੀਂ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ ਚੀਜ਼ ਵੈਰੀਫਾਈ ਕਰ ਲਾਂਗੇ ਕੋਈ ਕੈਮਰਾ ਦੀ ਭੰਨ ਤੋੜ ਕੋਈ ਹੋਰ ਹੋਈ ਹੋਈ ਦੇਖੋ ਆ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਕੁਝ ਉਹਨਾਂ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਨਾਲ ਬਦਸਲੂਕੀ ਕੀਤੀ ਆ ਜਾਂ ਸਾਡੀ ਕੋਈ ਭੰਨ ਤੋੜ ਕੀਤੀ ਆ ਪਰੰਤੂ ਜਿਹੜੇ ਬੰਦੇ ਵਿਰੋਧ ਕਰਨ ਗਏ ਸੀ ਉਹਨਾਂ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕੀਤਾ ਇਸ ਨਾਲ ਮੈਂ ਤਾਂ ਤੁਹਾਡੇ ਮੱਦੇਨਜ਼ਰ ਹੀ ਇਹ ਕਹਿਣਾ ਚਾਹਾਂਗਾ ਕਿ ਕੋਈ ਵੀ ਬੰਦਾ ਆਪਣੇ ਹੱਥ 'ਚ ਕਾਨੂੰਨ ਨਾ ਲਵੇ। ਅਗਰ ਕਿਸੇ ਨੂੰ ਕੋਈ ਲੱਗਦਾ ਕਿ ਕਿਤੇ ਕਾਨੂੰਨੀ ਉਲੰਘਣਾ ਹੋ ਰਹੀ ਆ ਜਾਂ इवन ਧਾਰਮਿਕ ਮਸਲਿਆਂ ਦੀ ਵੀ ਕੋਈ ਗੱਲ ਆ ਤਾਂ ਉਹ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਆਪ ਦੀ ਯੋਗ ਕਾਰਵਾਈ ਆ ਜਿਹੜੀ ਉਹ ਕਾਨੂੰਨੀ ਤੌਰ ਤੇ ਕਰਵਾਏ ਨਾ ਕਿ ਆਪਣੇ ਆਪ ਜਿਹੜੀ ਕਾਨੂੰਨ ਹੱਥ 'ਚ ਲਵੇ ਜਿਸ ਦੇ ਨਾਲ ਕੋਈ ਗੱਲ ਵੱਧ ਕੇ ਜਿਹੜਾ ਅਨਟਵਰਡ ਇਨਸੀਡੈਂਟ ਹੋ ਸਕਦਾ। ਠੀਕ ਕਰੀ ਨਾ ਸਮਝੌਤਾ ਹੋ ਗਿਆ ਜੇ ਕੋਈ ਵੇਖੋ ਜੀ ਗੱਲ ਚੱਲ ਰਹੀ ਹੈ ਦੋਨਾਂ ਨਾਲ ਦੋਨਾਂ ਨੂੰ ਆਪਸ ਵਿੱਚ ਬਿਠਾ ਕੇ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਕਹਿ ਰਹੇ ਇੱਕ ਪਾਰਟੀ ਕਹਿ ਰਹੀ ਸੀ ਕਿ ਉੱਥੇ ਇੱਕ ਦੋ ਜਣਿਆਂ ਨੇ ਕੋਈ ਬਦਸਲੂਕੀ ਕੀਤੀ ਆ ਪਰ ਦੂਸਰੀ ਪਾਰਟੀ ਕਹਿ ਰਹੀ ਸੀ ਕਿ ਅਜਿਹੀ ਕੋਈ ਗੱਲ ਨਹੀਂ ਹੋਈ ਅਸੀਂ ਸਿਰਫ ਗੱਲਬਾਤ ਕਰਨ ਉੱਥੇ ਗਏ ਸੀਗੇ ਸਾਡੇ ਵੱਲੋਂ ਕਿਸੇ ਨਾਲ ਵੀ ਮਾਰਕੁੱਟ ਨਹੀਂ ਕੀਤੀ ਗਈ ਅਸੀਂ ਸੀਸੀਟੀਵੀ ਕੈਮਰਾਜ਼ ਚੈੱਕ ਕਰ ਰਹੇ ਹਾਂ ਚੈੱਕ ਕਰਕੇ ਜੋ ਵੀ ਐਪਰੋਪਰੀਏਟ ਹੋਇਆ ਉਹ ਕਰਾਂਗੇ ਅਗਰ ਕੋਈ ਦੋਸ਼ੀ ਪਾਇਆ ਜਾਣਾ ਤਾਂ ਕਾਰਵਾਈ ਹੋਊਗੀ ਬਿਲਕੁਲ ਹੋਊਗੀ ਜੀ ਕਾਰਵਾਈ ਲਾਜ਼ਮੀ ਕਰ ਲਈ ਹੋਊਗੀ ਅਗਰ ਕੋਈ ਵੀ ਕਿਸੇ ਦੋਨੋਂ ਪਾਰਟੀਆਂ 'ਚ ਕੋਈ ਵੀ ਦੋ